ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੇ ਰਹਿਮਤ ਹੋ ਜੇ ਪੀਰਾਂ ਦੀ, ਕਿਸਮਤ ਬਦਲ ਦੇਣ ਤਕਦੀਰਾਂ ਦੀ। ਹਨੇਰੇ ਵਿੱਚ ਚਾਨਣ ਕਰ ਦਿੰਦੇ, ਕਹੀ ਬਾਤ ਖਾਲੀ ਨਾ ਜਾਂਦੀ ਪੀਰਾਂ ਦੀ। JRC ਇੱਕ ਵਾਰ ਭਰ ਤੂੰ ਹਾਜ਼ਰੀ ਪੀਰਾਂ ਦੀ, ਕਿਸਮਤ ਬਦਲੂਗੀ ਤੇਰੇ ਤਕਦੀਰਾਂ ਦੀ। ਜਿੱਦਾਂ ਕਿਸਮਤ ਬਦਲੀ ਰਿੰਕੂ ਜਿਹੇ ਫਕੀਰਾਂ ਦੀ, ਸਾਡੇ ਵੀਰਾਂ ਜਿਹੇ ਫਕੀਰਾਂ ਦੀ, ਕਿਸਮਤ ਬਦਲੂਗੀ ਤੇਰੇ ਤਕਦੀਰਾਂ ਦੀ। ਸਮੂਹ ਨਗਰ ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਸਲਾਨਾ ਸਤਾਈਵਾਂ ਭੰਡਾਰਾ ਪੀਰਾਂ ਦੀ ਦਰਗਾਹ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਹੋਣਾ ਅਤੇ ਪਹਿਲਾ ਕੁਸ਼ਤੀ ਦੰਗਲ ਸਾਰੀ ਕਮੇਟੀ ਦੇ ਸਹਿਯੋਗ ਦੇ ਨਾਲ, ਸਾਰੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ, ਸਾਰੇ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਹੋਣਾ। ਸੋ ਸਾਰਿਆਂ ਨੂੰ ਪਹੁੰਚਣ ਦੇ ਲਈ ਜਿਹੜਾ ਆਹ ਸਾਡੀ ਕਮੇਟੀ, ਲੰਗਰ ਕਮੇਟੀ ਵੀ ਵਿੱਚੇ ਹੈ, ਦੰਗਲ ਕਮੇਟੀ ਵੀ ਇਹੀ ਹੈ, ਲੰਗਰ ਕਮੇਟੀ ਵੀ ਇਹੀ ਹੈ। ਸੋ ਸਾਰਿਆਂ ਨੇ ਜ਼ਰੂਰ ਕੱਲ ਨੂੰ ਪਹੁੰਚਣਾ, ਹੁਮ ਹੁਮਾ ਕੇ ਭੰਡਾਰਾ ਛਕਣਾ ਪੀਰਾਂ ਦਾ। ਹਰ ਤਰ੍ਹਾਂ ਦੇ ਬਹੁਤ ਵਧੀਆ ਜਿਹੜੇ ਲੰਗਰ ਬਣਨੇ ਆ, ਅਟੁੱਟ ਲੰਗਰ ਵਰਤਣੇ ਆ ਪੀਰਾਂ ਦੇ, ਲੰਗਰ ਛਕਣੇ ਆ। ਉਸ ਤੋਂ ਬਾਅਦ ਤੁਸੀਂ ਕੁਸ਼ਤੀ ਦੰਗਲ ਦਾ ਜਿਹੜਾ ਆਨੰਦ ਮਾਣਨਾ ਹੈ। ਇੱਕੀ ਕੁਸ਼ਤੀਆਂ ਜਿਹੜੀਆਂ ਕਰਵਾਈਆਂ ਜਾਣੀਆਂ, ਉਸ ਤੋਂ ਵੱਧ ਕੁਸ਼ਤੀਆਂ ਨਹੀਂ ਕਰਵਾਈਆਂ ਜਾਣੀਆਂ। ਵਾਧੂ ਪਹਿਲਵਾਨ ਜਿਹੜੇ ਆਣਗੇ, ਉਹਨਾਂ ਦਾ ਮਾਣ ਸਨਮਾਨ ਨਹੀਂ ਕੀਤਾ ਜਾਣਾ ਕਮੇਟੀ ਵੱਲੋਂ। ਇਹ ਸਾਰੇ ਨੋਟ ਕਰਿਓ ਜੀ ਤੇ ਸਾਰੇ ਜਰੂਰ ਹਮ ਹਮਾ ਕੇ ਪਹੁੰਚਿਓ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਪਹੁੰਚਿਓ, ਪਰਿਵਾਰਾਂ ਸਮੇਤ ਪਹੁੰਚਿਓ। ਸਮੂਹ ਨਗਰ ਇਲਾਕਾ ਨਿਵਾਸੀਆਂ ਨੂੰ, ਜਿੱਥੇ ਤੱਕ ਵੀ ਤੁਸੀਂ ਇਹ ਵੀਡੀਓ ਦੇਖਦੇ ਹੋ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਤੁਸੀਂ ਭੰਡਾਰਾ, ਸਤਾਈਵਾਂ ਸਾਲਾਨਾ ਭੰਡਾਰਾ ਆ ਕੇ ਤੁਸੀਂ ਛਕਣਾ ਪੀਰਾਂ ਦਾ। ਉਸ ਤੋਂ ਬਾਅਦ ਤੁਸੀਂ ਕੁਸ਼ਤੀ ਦੰਗਲ ਦਾ ਆਨੰਦ ਮਾਣਨਾ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਣਾ ਤਾਂ ਵੀ ਕਿ ਉਹ ਖੇਡਾਂ ਦੇ ਨਾਲ ਜੁੜਨ, ਨਸ਼ਿਆਂ ਤੋਂ ਦੂਰ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਹੈ ਕਿ ਇਸ ਵਾਰ ਭੰਡਾਰੇ ਤੇ ਕੁਸ਼ਤੀ ਦੰਗਲ ਵੀ ਹੋਣ ਜਾ ਰਹੇ ਹਾਂ, ਜਿਸ ਵਿੱਚ ਸੱਦੇ ਹੋਏ ਪਹਿਲਵਾਨਾਂ ਨੂੰ ਘੁਲਾਇਆ ਜਾਊਗਾ। ਬਿਨਾਂ ਸੱਦੇ ਤੇ ਕੋਈ ਇਤਰਾਜ਼ ਨਾ ਕਰੇ ਪਹਿਲਵਾਨ, ਉਹਨੂੰ ਘੁਲਾਇਆ ਨਹੀਂ ਜਾਣਾ। ਸੱਦੇ ਹੋਏ ਪਹਿਲਵਾਨਾਂ ਦਾ ਹੀ ਮਾਣ ਸਤਿਕਾਰ ਕਰਿਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਮਕੌਰ ਸਾਹਿਬ ਸ਼ਹਿਰ ਨਿਵਾਸੀਆਂ ਨੂੰ, ਮੇਰੇ ਮਾਤਾ ਬਜ਼ੁਰਗਾਂ ਨੂੰ, ਮੇਰੀਆਂ ਭੈਣਾਂ ਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਹਿਲਾ ਦੰਗਲ, ਕੁਸ਼ਤੀ ਦੰਗਲ ਕਰਾਇਆ ਜਾ ਰਿਹਾ ਹੈ ਪ੍ਰਬੰਧਕ ਕਮੇਟੀ ਵੱਲੋਂ ਅਤੇ ਸ਼ਹਿਰ ਨਿਵਾਸੀਆਂ ਵੱਲੋਂ, ਜਿਸ ਵਿੱਚ ਇੱਕੀ ਪਹਿਲਵਾਨਾਂ ਦੀ ਕੁਸ਼ਤੀ ਕੀਤੀ ਜਾਵੇਗੀ। ਜਿਹੜਾ ਇੱਕੀ ਤੋਂ ਬਾਅਦ ਪਹਿਲਵਾਨ ਘੁਲਣਾ ਚਾਹੇ, ਉਹ ਨਹੀਂ ਘੁਲਣ ਦੇਣਾ, ਨਾ ਘੁਲਣਾ ਚਾਹੇ। ਤੇ ਜਿੰਨੇ ਪਹਿਲਵਾਨ ਅਸੀਂ ਸੱਦੇ ਆ, ਉਹੀ ਪਹਿਲਵਾਨ ਆਉਣੇ ਚਾਹੀਦੇ ਆ। ਜੇ ਕੋਈ ਫਾਲਤੂ ਪਹਿਲਵਾਨ ਆ ਗਿਆ ਤਾਂ ਉਹ ਗੁੱਸਾ ਨਾ ਕਰੇ, ਪ੍ਰਬੰਧਕ ਕਮੇਟੀ ਵੱਲੋਂ ਉਹ ਪਹਿਲਵਾਨ ਨਹੀਂ ਘੁਲ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।